Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਪਟਿਆਲਾ ਦੇ ਬਹੁਕਰੋੜੀ ਜ਼ਮੀਨ ਦੀ ਠੱਗੀ ਦੇ ਮਾਮਲੇ ਦੇ ਦੋਸ਼ੀ ਨੂੰ ਪੁਲਿਸ ਵੱਲੋਂ VIP ਟਰੀਟਮੈਂਟ ਦੇਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਦਰਅਸਲ ਦੋਸ਼ੀ ਦੀ ਕਚਹਿਰੀਆਂ ਵਿੱਚ ਜਾਂਦੇ ਸਮੇਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਸ ਵੱਲੋਂ ਮੀਡੀਆ ਨੂੰ ਵੀ ਗਲਤ ਇਸ਼ਾਰੇ ਕੀਤੇ ਜਾ ਰਹੇ ਹਨ। ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੋਂ ਦੀ ਕੋਰਟ ਵਿੱਚ ਚਿੱਟਾ ਕੁੜਤਾ ਪਜਾਮਾ ਪਾ ਕੇ ਪੁਲਿਸ ਮੁਲਾਜ਼ਮ ਨੂੰ ਆਪਣੇ ਵੱਲ ਖਿੱਚ ਰਿਹਾ ਇਹ ਵਿਅਕਤੀ ਕੋਈ ਅਫਸਰ ਨਹੀਂ, ਸਗੋਂ ਪਟਿਆਲਾ ਦੇ ਸੋਲਰ ਪਿੰਡ ਵਿੱਚ ਟਰਸਟ ਦੀ ਬਹੁਕਰੋੜੀ ਜ਼ਮੀਨ ਦੀ ਠੱਗੀ ਦੇ ਮਾਮਲੇ ਵਿੱਚ ਦੋਸ਼ੀ ਸ਼ੀਤਲ ਸਿੰਘ ਨੰਬਰਦਾਰ ਹੈ, ਜਿਸ ਨੂੰ ਪੁਲਿਸ ਵੱਲੋਂ ਇੱਕ ਤਰ੍ਹਾਂ ਦਾ VIP ਟਰੀਟਮੈਂਟ ਦਿੱਤਾ ਜਾ ਰਿਹਾ ਹੈ। ਇਸ ਮੌਕੇ ਦੋਸ਼ੀ ਪੁਲਿਸ ਸਾਹਮਣੇ ਹੀ ਮੀਡੀਆ ਨੂੰ ਗਲਤ ਇਸ਼ਾਰੇ ਕਰਦਾ ਵੀ ਵਿਖਾਈ ਦਿੱਤਾ। ਉਧਰ ਜਦੋਂ ਇਸ ਬਾਰੇ ਮੀਡੀਆ ਵੱਲੋਂ ਪੁਲਿਸ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਜਾਣਕਾਰੀ ਅਨੁਸਾਰ ਦੋਸ਼ੀ ਵੱਲੋਂ ਜਾਲੀ ਵਸੀਅਤਾਂ ਤਿਆਰ ਕਰ ਇਹ ਠੱਗੀ ਮਾਰੀ ਜਾਂਦੀ ਸੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਮੈਂ ਸੈਫ ਨਗਰ ਥੇੜੀ ਰਹਿਣਾ। ਪਹਿਲਾਂ ਮੇਰਾ ਪਿੰਡ ਪੋਨੀਆ ਖਾਨਾ ਸੀ।
ਅੱਛਾ, ਇਹ ਸਾਰਾ ਮਾਮਲਾ ਕੀ ਹੈਗਾ ਜਿਹੜਾ?
ਇਹ ਨਾ ਜੀ ਇੱਕ ਪਟਿਆਲੇ ਦਾ ਬੜਾ ਤਕੜਾ ਠੱਗ, ਠੱਗੀਆਂ ਮਾਰਨ ਦਾ ਆਦੀ, ਹਰੇਕ ਥਾਂ ਤੇ ਸਾਈਨ ਕਰਕੇ ਦੂਜੇ ਬੰਦਿਆਂ ਨੂੰ ਪਾਵਰ ਆਫ ਅਟਾਰਨੀਆਂ ਦੇ ਕੇ ਗਲਤ ਤਰੀਕੇ ਨਾਲ ਕਾਗਜ਼ ਤਿਆਰ ਕਰਕੇ ਇਹ ਠੱਗੀਆਂ ਮਾਰਨ ਦਾ ਆਦੀ ਆ। ਇਹ ਮੈਂ ਸਰਦਾਰ SSP ਸਰਦਾਰ IPS Nanak Singh ji ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵਿਅਕਤੀ ਨੂੰ ਪਹਿਲੀ ਵਾਰੀ ਨੱਥ ਪਾਈ ਆ, ਫੜ ਕੇ ਅਦਾਲਤ ਪੇਸ਼ ਕੀਤਾ, ਜੋ ਕਿ ਜੇਲ੍ਹ ਜਾਵੇਗਾ।
ਕੀ ਨਾਮ ਕੀ ਹੈ ਬੰਦੇ ਦਾ ਜੀ?
ਇਹਦਾ ਨਾਮ ਹੈਗਾ ਸ਼ੀਤਲ ਸਿੰਘ, ਇਹਦਾ ਪਿੰਡ ਹੈਗਾ ਭਾਨਰਾ। ਇਹਦਾ ਆਦੀ 4 4.5 ਕਿੱਲੇ ਜ਼ਮੀਨ ਆਉਂਦੀ ਸੀ ਇਹਨੂੰ ਪਰਿਵਾਰ ਚੋਂ, ਪਰ ਅੱਜ ਇਹ 5-700 ਕਰੋੜ ਦਾ ਮਾਲਕ ਬਣਿਆ ਬੈਠਾ ਠੱਗੀਆਂ ਮਾਰ ਮਾਰ ਕੇ। ਇਸ ਨੇ ਮੇਰੀ ਵੀ ਵਸੀਅਤ ਮੈਨੂੰ ਮਾਤਾ ਸਤਵੰਤ ਕੌਰ ਰਜਿਸਟਰਡ ਕਰਾ ਗਈ ਸੀ, ਜੋ ਕਿ ਇਹਨੇ ਇੱਕ ਜਾਲੀ ਵਸੀਅਤ ਤਿਆਰ ਕਰਕੇ ਬਾਅਦ ਚ ਉਹਦੀ ਮੌਤ ਤੋਂ ਬਾਅਦ 3-4 ਮਹੀਨੇ ਬਾਅਦ ਉਹਦੀ ਹੀ ਭਾਣਜੀ ਦੇ ਨਾਮ ਕਰਾ ਕੇ ਇਹਨੇ 70 ਲੱਖ ਰੁਪਈਆ ਗੁਰਮੀਤ ਸਿੰਘ SDM ਨੂੰ ਦੇ ਕੇ, ਜੋ ਕਿ ਬਾਅਦ ਚ ਪਤਾ ਚੱਲਿਆ ਇਹਨੇ ਇੰਤਕਾਲ ਚੜਵਾ ਲਿਆ ਸੀ। ਬਹੁਤ ਤਕੜਾ ਠੱਗ ਹੈ ਇਹ।
ਉਸ ਮਾਮਲੇ 'ਚ ਇੱਕ ਪੇਸ਼ੀ ਸੀਗੀ ਜੀ?
ਕਿਹੜੇ 'ਚ ਜੀ?
ਜਿਹੜੇ ਮਾਮਲੇ 'ਚ ਤੁਸੀਂ ਗੱਲ ਕਰ ਰਹੇ ਹੋ, ਉਸ 'ਚ ਪੇਸ਼ੀ ਹੋਈ ਹੈ ਜੀ?
ਨਾ ਨਾ, ਇਹ ਤੇ ਹੁਣ 420 ਦਾ ਮੁਕੱਦਮਾ ਦਰਜ ਹੋਇਆ, ਜੋ ਸਰਦਾਰ ਨਾਨਕ ਸਿੰਘ ਜੀ ਨੇ ਦੀ ਰਹਿਨੁਮਾਈ ਥੱਲੇ ਪੁਲਿਸ ਨੇ ਇਹਨੂੰ ਫੜ ਕੇ ਪਹਿਲੀ ਵਾਰੀ ਅਰੈਸਟ ਕੀਤਾ।
ਅੱਛਾ, ਤੁਹਾਡੇ ਨਾਲ ਕਿਵੇਂ ਠੱਗੀ ਵੱਜੀ ਸੀਗੀ ਜੀ?
ਠੱਗੀ ਉਹੀ ਹੈ, ਇਹਨੇ ਜਾਲੀ ਵਸੀਅਤ ਬਣਾ ਕੇ ਜੋ ਇੰਤਕਾਲ ਚੜਵਾ ਲਿਆ ਸੀ ਮਨਦੀਪ ਕੌਰ ਦੇ ਨਾਂ, ਉਹੀ ਉਸੇ ਦੇ ਵਿੱਚ ਨਾਲੇ ਟਰਸਟਾਂ ਦੀ ਜ਼ਮੀਨ ਪੈਂਦੀ ਹੈ, ਉਹਨੂੰ ਖੁਰਦ-ਬੁਰਦ ਕਰਨ ਦੇ ਤੌਰ ਤਰੀਕੇ ਵਰਤਦਾ ਰਹਿੰਦਾ। ਕਦੇ ਭਾਈ ਦੇ ਨਾਂ ਕਰਾ ਲਈ, ਇੱਕ ਸੇਲ ਦਾ ਮੁੰਡਾ ਗੁਰਬਚਨ, ਉਹ ਤੋਂ ਟੋਰਨਿੰਗ ਦੇਤੀ, ਉਹ ਤੋਂ ਰਜਿਸਟਰੀਆਂ ਕਰਾ ਲਈਆਂ। ਇਹ ਸਾਰਾ ਅੱਗੇ ਤੋਂ ਅੱਗੇ ਇਹਨੇ ਪੂਰਾ ਗੈਂਗ ਬਣਾ ਕੇ ਰੱਖਿਆ ਹੋਇਆ, ਜੋ ਕਿ ਇਹ ਹੁਣ ਇਹਦੀ ਤੜ ਨਹੀਂ ਹਜੇ ਵੀ ਟੁੱਟੀ।